ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue। ਆਸਟ੍ਰੇਲੀਆਈ ਰਾਜਧਾਨੀ ਕੈਨਬਰਾ ਦੇ Banks ਇਲਾਕੇ ਵਿੱਚ ਗੋਲੀਕਾਂਡ, ਇੱਕ ਵਿਅਕਤੀ ਜ਼ਖਮੀ। ਇਹ ਵਾਕਾ ਮੰਗਲਵਾਰ 8 ਜੁਲਾਈ ਨੂੰ ਰਾਤ 12 ਵਜੇ ਦੇ ਕਰੀਬ ਰੀਡਰ ਕੋਰਟ ਵਿੱਚ ਹੋਇਆ, ਜਦ ਇੱਕ ਜੋੜੇ ਨੂੰ ਆਪਣੇ ਘਰ ਵਿੱਚ ਤੇਜ਼ ਧਮਾਕੇ ਦੀ ਆਵਾਜ਼ ਸੁਣੀ। ਕੁਝ ਸਮੇਂ ਬਾਅਦ ਕਾਲੇ ਰੰਗ ਦੇ ਨਕਾਬ ਨਾਲ ਮੂੰਹ ਢਕੀ ਦੋ ਵਿਅਕਤੀ ਉਹਨਾਂ ਦੇ ਘਰ ਅੰਦਰ ਵੜ ਆਏ। ਦੋਵੇਂ ਨਕਾਬਪੋਸ਼ ਬੰਦਿਆਂ ਵੱਲੋਂ ਕਥਿਤ ਤੌਰ ਤੇ ਮਕਾਨ ਮਾਲਕ ਦੀ ਕੁੱਟਮਾਰ ਕਰਨ ਤੋਂ ਬਾਅਦ ਇੱਕ ਨੇ ਪੈਰ ਵਿੱਚ ਗੋਲੀ ਮਾਰੀ ਅਤੇ ਮੌਕੇ ਤੋਂ ਇੱਕ ਗੂੜ੍ਹੇ ਨੀਲੇ ਰੰਗ ਦੀ BMW SUV ਵਿੱਚ ਫਰਾਰ ਹੋ ਗਏ। ਗੋਲੀ ਲੱਗਣ ਕਾਰਨ ਮਕਾਨ ਮਾਲਕ ਨੂੰ ਗੰਭੀਰ ਪਰ ਸਥਿਰ ਹਾਲਤ ਵਿੱਚ ਹਸਪਤਾਲ ਭੇਜਿਆ ਗਿਆ। ਹੁਣ ACT police ਨੇ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਵੀ ਇਸ ਘਟਨਾ ਨਾਲ ਸੰਬੰਧਿਤ ਜਾਣਕਾਰੀ ਜਾਂ ਸਬੂਤ ਹੋਵੇ ਤਾਂ ਕ੍ਰਾਈਮ ਸਟਾਪਰਸ ਨਾਲ ਫੋਨ ਤੇ ਜਾਂ ਕ੍ਰਾਈਮ ਸਟਾਪਰਸ ACT ਦੀ ਵੈਬਸਾਈਟ ਰਾਹੀਂ ਗੁਪਤ ਤੌਰ ਤੇ ਸੰਪਰਕ ਜ਼ਰੂਰ ਕਰੇ। ਇਹ ਸੀ OzVue ਤੇ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਅਪਡੇਟਸ ਜਾਣਨ ਲਈ ਤੁਸੀਂ OzVue ਦੇ ਇਸ ਪਲੇਟਫਾਰਮ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।